NAAZ Punjabi TV ਦੇ ਖਬਰਾਂ ਦੇ ਇਸ ਬੁਲੇਟਿਨ ਵਿੱਚ ਤੁਹਾਡਾ ਸਵਾਗਤ। ਮੈਂ ਹਮਨਜੀਤ ਸਿੰਘ ਰੋਮਾਣਾ। ਡੀਐਮਸੀ ਐਂਡ ਐਚ ਨੇ Indian Association of Dermatologist, Venereologist ਅਤੇ ਲੈਪਰੋਲੋਜਿਸਟਸ ਪੰਜਾਬ, ਚੰਡੀਗੜ੍ਹ ਅਤੇ ਹਿਮਾਚਲ ਪ੍ਰਦੇਸ਼ ਦੀ ਰਾਜ ਸ਼ਾਖਾ ਦੇ ਸਹਿਯੋਗ ਨਾਲ ਖੇਤਰ ਵਿੱਚ ਛੇ ਮੁਫਤ ਚਮੜੀ ਜਾਂਚ ਅਤੇ ਜਾਗਰੂਕਤਾ ਕੈਂਪ ਸਫਲਤਾਪੂਰਵਕ ਕਰਵਾਏ। ਆਈਏਡੀਵੀਐਲ ਨੇ ਸਮੂਹ ਖੇਤਰ ਵਿੱਚ ਕੁੱਲ ਬੱਤੀ ਕੈਂਪ ਕਰਵਾਏ। ਇਹ ਕੈਂਪ ਆਈਏਡੀਵੀਐਲ ਦੀ ਉਸ ਵੱਡੀ ਪਹਿਲ ਦਾ ਹਿੱਸਾ ਸਨ, ਜਿਸ ਦਾ ਉਦੇਸ਼ ਇੱਕ ਹੀ ਦਿਨ ਵਿੱਚ ਸਭ ਤੋਂ ਵੱਧ ਚਮੜੀ ਸਿਹਤ ਕੈਂਪ ਲਗਾ ਕੇ ਵਿਸ਼ਵ ਰਿਕਾਰਡ ਬਣਾਉਣਾ ਸੀ। ਦੇਸ਼ ਭਰ ਵਿੱਚ ਛੇ ਸੌ ਤੋਂ ਵੱਧ ਕੈਂਪ ਲਗਾਏ ਗਏ। ਇਹ ਕੈਂਪ ਆਈਏਡੀਵੀਐਲ ਦੇ ਚਮੜੀ ਦੀ ਸਿਹਤ ਤੋਂ ਬਿਨਾਂ ਕੋਈ ਸਰੀਰਕ ਸਿਹਤ ਨਹੀਂ ਮੁਹਿੰਮ ਦੇ ਹੇਠ ਚਲਾਏ ਗਏ, ਜਿਸ ਦਾ ਮਕਸਦ ਚਮੜੀ ਦੀ ਸਿਹਤ ਦੇ ਮਹੱਤਵ ਬਾਰੇ ਲੋਕਾਂ ਵਿੱਚ ਜਾਗਰੂਕਤਾ ਫੈਲਾਉਣ ਦਾ ਸੀ, ਤਾਂ ਜੋ ਸਰੀਰਕ, ਮਾਨਸਿਕ ਅਤੇ ਸਮਾਜਿਕ ਤੰਦਰੁਸਤੀ ਹਾਸਲ ਕੀਤੀ ਜਾ ਸਕੇ। ਇਹ ਕੈਂਪ ਡਾਕਟਰ ਸੁਖਜੋਤ ਕੌਰ, ਪ੍ਰੋਫੈਸਰ ਤੇ ਡਰਮੇਟੋਲੋਜੀ ਵਿਭਾਗ ਦੀ ਮੁਖੀ, ਡੀਐਮਸੀ ਐਂਡ ਐਚ ਦੇ ਅਤੇ ਆਈਏਡੀਵੀਐਲ ਰਾਜ ਸ਼ਾਖਾ ਦੀ ਪ੍ਰਧਾਨ ਦੀ ਅਗਵਾਈ ਵਿੱਚ ਲਗਾਏ ਗਏ। ਉਹਨਾਂ ਦੇ ਨਾਲ ਡਾਕਟਰ ਜਸਪ੍ਰਿਆ ਸੰਧੂ, ਸਹਿ ਪ੍ਰੋਫੈਸਰ ਤੇ ਰਾਜ ਸ਼ਾਖਾ ਦੀ ਆਨਰੇਰੀ ਸਕੱਤਰ ਅਤੇ ਡਾਕਟਰ ਨਵਨੀਤ ਕੌਰ, ਅਸਿਸਟੈਂਟ ਪ੍ਰੋਫੈਸਰ ਤੇ ਜੁਆਇੰਟ ਸਕੱਤਰ ਵੀ ਸ਼ਾਮਲ ਰਹੇ। ਇਸ ਟੀਮ ਨੇ ਤਿੰਨ ਸੌ ਤੋਂ ਵੱਧ ਮਰੀਜ਼ਾਂ ਦੀ ਜਾਂਚ ਕੀਤੀ ਅਤੇ ਲੋੜ- ਲੋੜਵੰਦਾਂ ਨੂੰ ਮੁਫਤ ਦਵਾਈਆਂ ਵੀ ਦਿੱਤੀਆਂ। ਇਹ ਪਹਿਲ ਸਿਰਫ ਤੁਰੰਤ ਚਮੜੀ ਦੀਆਂ ਸਮੱਸਿਆਵਾਂ ਦਾ ਹੱਲ ਨਹੀਂ ਸੀ, ਸਗੋਂ ਲੋਕਾਂ ਨੂੰ ਆਮ ਚਮੜੀ ਬਿਮਾਰੀਆਂ, ਸਫਾਈ ਅਤੇ ਸਮੇਂ ਸਿਰ ਇਲਾਜ ਬਾਰੇ ਸੂਚਿਤ ਕਰਨਾ ਵੀ ਇੱਕ ਮਹੱਤਵਪੂਰਨ ਹਿੱਸਾ ਹੈ। ਇਹ ਕੈਂਪ ਲੋਕਾਂ ਲਈ ਇੱਕ ਅਜਿਹਾ ਸਜਗ ਮੰਚ ਸਾਬਤ ਹੋਏ, ਜਿੱਥੇ ਉਹਨਾਂ ਨੂੰ ਚੰਗੀ ਸਲਾਹ ਤੇ ਜਾਂਚ ਦੀ ਸਹੂਲਤ ਮਿਲੀ, ਜਿਸ ਨਾਲ ਸਮੂਹਿਕ ਸਿਹਤ ਜਾਗਰੂਕਤਾ ਨੂੰ ਵਧਾਵਾ ਮਿਲਿਆ। ਡੀਐਮਸੀ ਐਂਡ ਐਚ ਦੀ ਪ੍ਰਬੰਧਕ ਕਮੇਟੀ ਦੇ ਸਕੱਤਰ ਸ਼੍ਰੀ ਵਿਪਨ ਗੁਪਤਾ ਨੇ ਡਰਮੇਟੋਲੋਜੀ ਵਿਭਾਗ ਦੇ ਸਰਾਹਣਯੋਗ ਜੋ- ਯਤਨਾਂ ਤੇ ਉਹਨਾਂ ਦੀ ਭਾਗੀਦਾਰੀ ਲਈ ਦਿਲੋਂ ਵਧਾਈ ਦਿੱਤੀ। ਇਹ ਕੈਂਪ ਚਮੜੀ ਰੋਗ ਵਿਸ਼ੇਸ਼ੱਗਾਂ ਨੂੰ ਲੋਕਾਂ ਨਾਲ ਸੰਪਰਕ ਕਰਨ, ਉਹਨਾਂ ਨੂੰ ਸਲਾਹ ਦੇਣ ਅਤੇ ਚਮੜੀ ਸਿਹਤ ਬਾਰੇ ਸਿੱਖਿਆ ਦੇਣ ਲਈ ਇੱਕ ਉਤਕ੍ਰਿਸ਼ਟ ਮੰਚ ਸਾਬਤ ਹੋਏ, ਜਿਸ ਨਾਲ ਸਾਰੀ ਕਮਿਊਨਿਟੀ ਦੇ ਭਲੇ ਵਿੱਚ ਯੋਗਦਾਨ ਪਿਆ।